ਕਿ ਤੁਹਾਨੂੰ ਕਿਸੇ ਨੂੰ ਯਾਦ ਹੈ ਕਿ ਰਾਜ ਸਭਾ ਦਾ ਸਾਡਾ ਰਿਪਰੈਜ਼ੈਂਟੇਟਿਵ ਪਹਿਲੇ ਕੌਣ ਸੀ? ਕਿਉਂਕਿ ਆਮ ਤੌਰ ਤੇ ਐਮਪੀ ਦਾ ਮਤਲਬ ਅਸੀਂ ਮੈਂਬਰ ਆਫ ਪਾਰਲੀਮੈਂਟ ਲੋਕ ਸਭਾ ਦੇ ਨੂੰ ਤਾਂ ਸਮਝਦੇ ਹਾਂ, ਪਾਪੂਲਰ ਵੀ ਉਹੀ ਹੁੰਦਾ, ਕੰਮ ਵੀ ਉਹੀ ਕਰਵਾਉਂਦਾ। ਰਾਜ ਸਭਾ ਦੇ ਐਮਪੀ ਦਾ ਮੇਨ ਡਿਊਟੀ, ਇਹਨੂੰ ਹਾਊਸ ਆਫ ਐਲਡਰਸ ਵੀ ਕਿਹਾ ਜਾਂਦਾ ਹੈ, ਕਿ ਬਜ਼ੁਰਗਾਂ ਦੀ ਥਾਂ, ਕਿ ਬਜ਼ੁਰਗਾਂ ਨੇ ਕੀ ਕਰਨਾ ਹੈ ਕਿ ਹਾਊਸ ਦੇ ਵਿੱਚ ਬੈਠ ਕੇ ਜਨਤਾ ਵਾਸਤੇ ਕਾਨੂੰਨ ਬਣਾਉਣੇ ਨੇ, ਜਨਤਾ ਦੇ ਬਣੇ ਹੋਏ ਕਾਨੂੰਨਾਂ ਦਾ ਮੁਤਾਲਿਆ ਕਰਨਾ ਹੈ, ਜਿੱਥੇ ਕੋਈ ਗਲਤ ਹੈ ਉਹਨੂੰ ਠੀਕ ਕਰਵਾਉਣਾ। ਇਹ ਵੱਡੇ ਨੇ ਵੀ ਬਜ਼ੁਰਗ ਜਿਵੇਂ ਬੈਠਦੇ ਨੇ। ਪਰ ਇਹ ਮੈਂ ਇੱਕ ਐਮਪੀ ਐਸਾ ਵੇਖਿਆ ਹੈ, ਜਿੱਥੇ ਰਾਜ ਸਭਾ ਵਿੱਚ ਤਾਂ ਤੁਹਾਡੀ ਆਵਾਜ਼ ਉਠਾਉਂਦਾ ਹੀ ਰਿਹਾ, ਉੱਥੇ ਤੁਹਾਡੇ ਵਿੱਚ ਵਿਚਰ ਕੇ ਵੀ ਕੰਮ ਕਰਵਾਉਂਦਾ। ਸੋ ਮੈਂ ਇਹ ਸਮਝਦਾ ਵਾਂ, ਜਿਹਦਾ ਇੱਕ ਇਹ ਸ਼ੌਂਕ ਹੈ, ਪੈਸ਼ਨ ਹੈ, ਜਦੋਂ ਉਹਦੀ ਡਿਊਟੀ ਨਹੀਂ ਸੀ ਉਦੋਂ ਵੀ ਸਾਡੇ ਵਿੱਚ ਵਿਚਰਦਾ ਰਿਹਾ, ਸਾਡੇ ਕੰਮ ਕਰਵਾਉਂਦਾ ਰਿਹਾ, ਤੇ ਅੱਜ ਤਾਂ ਅਸੀਂ ਉਹਦੀ ਡਿਊਟੀ ਲਗਾ ਰਹੇ ਹੈਗੇ ਕਿ ਤੂੰ ਇਸ ਏਰੀਏ ਵਿੱਚ ਬਈ ਲੁਧਿਆਣਾ ਵੈਸਟ ਵਿੱਚ ਕੰਮ ਕਰਵਾਉਣੇ ਹੈਗੇ। ਸੋ ਮੈਂ ਇਹ ਸਮਝਦਾ ਕਿ ਸਾਡੇ ਕੋਲ ਇੱਕ ਗੋਲਡਨ ਚਾਂਸ ਹੈ। ਅੱਜ ਅਸੀਂ Sanjeev Arora ਦੀ ਕੈਂਡੀਡੇਚਰ ਤੇ ਮੋਹਰ ਲਾਈਏ, ਅਸੀਂ ਇਹਨਾਂ ਨੂੰ ਜਿਤਾਈਏ, ਤੇ ਮੈਂ ਸਮਝਦਾ ਕਿ ਇਹਦੇ ਵਿੱਚ ਕੋਈ ਪੋਲਿਟਿਕਸ ਵਾਲੀ ਗੱਲ ਨਹੀਂ, ਇਹ ਅਸੀਂ ਆਪਣੀ ਭਲਾਈ ਆਪ ਕਰ ਰਹੇ ਹੋਵਾਂਗੇ।